ਪਿੰਡ ਕੁੱਸਾ ਦੇ ਰਹਿਣ ਵਾਲੇ ਦੋ ਸਕੇ ਭਰਾਵਾਂ ਦੀ ਮੌਜੂਦਾ ਪੰਚਾਇਤ ਨੇ ਬੁਰੀ ਤਰ੍ਹਾਂ ਕੁੱਟਮਾਰ ਕਰਕੇ ਉਹਨਾਂ ਉੱਪਰ ਚੋਰੀ ਦੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਬੜੀ ਹੀ ਬੇਰਹਿਮੀ ਨਾਲ ਕੁੱਟਿਆ ਗਿਆ। ਪਰ ਇਸ ਮਾਮਲੇ ਵਿੱਚ ਜਦੋਂ ਪੂਰੀ ਚੰਗੇ ਤਰੀਕੇ ਨਾਲ ਪੜਤਾਲ ਕੀਤੀ ਗਈ ਤਾਂ ਪੁਲਿਸ ਨੇ ਇਸ ਨੂੰ ਨਿਰਦੋਸ਼ ਸਾਬਿਤ ਕਰਕੇ ਉਹਨਾਂ ਨੂੰ ਛੱਡ ਦਿੱਤਾ। ਪਰ ਇਸ ਪੂਰੇ ਮਾਮਲੇ ਦੀ ਕਾਰਵਾਈ ਕੀਤੀ ਗਈ, ਪਰ ਪੂਰੇ 15 ਦਿਨ ਬੀਤ ਚੁੱਕੇ ਨੇ, ਨਾ ਤਾਂ ਪੰਚਾਇਤ ਨੇ ਕੋਈ ਸਾਰ ਲਈ ਹੈ ਤੇ ਨਾ ਹੀ ਪੁਲਿਸ ਪ੍ਰਸ਼ਾਸਨ ਨੇ। ਉਲਟਾ ਜੱਟ ਸਿੱਖ ਬਰਾਦਰੀ ਵੱਲੋਂ ਦਲਿਤ ਭਾਈਚਾਰੇ ਨਾਲ ਬੜੀ ਹੀ ਬੇਰਹਿਮੀ ਨਾਲ ਕੁੱਟਮਾਰ ਕਰਕੇ ਸੂਚਿਤ ਜਾਤੀ ਬਾਰੇ ਅਪਸ਼ਬਦ ਬੋਲ ਕੇ ਪਿੰਡ ਦੇ ਗੁਰਦੁਆਰੇ ਵਿੱਚ ਅਨਾਉਂਸਮੈਂਟ ਕਰਵਾ ਦਿੱਤੀ ਗਈ ਕਿ ਜੇਕਰ ਕੋਈ ਇਹਨਾਂ ਦਾ ਸਾਥ ਦੇਵੇਗਾ ਤਾਂ ਉਹ ਆਪਣਾ ਜ਼ਿੰਮੇਵਾਰ ਖੁਦ ਹੋਵੇਗਾ, ਇਹਨਾਂ ਦੀ ਕੋਈ ਮਦਦ ਦੇ ਲਈ ਅੱਗੇ ਨਹੀਂ ਆਵੇਗਾ। ਪਰ ਉੱਥੇ ਹੀ ਕਹਿੰਦੇ ਨੇ ਕਿ ਰੱਬ ਕਿਸੇ ਨਾ ਕਿਸੇ ਮੁਸੀਬਤ ਦੇ ਵਿੱਚ ਫਰਿਸ਼ਤਾ ਬਣ ਕੇ ਜ਼ਰੂਰ ਕਿਸੇ ਨੂੰ ਭੇਜਦਾ ਏ। ਉੱਥੇ ਹੀ ਆਜ਼ਾਦ ਕ੍ਰਾਂਤੀਕਾਰੀ ਦਲ ਦੇ ਕੌਮੀ ਪ੍ਰਧਾਨ ਵੀਰ ਪ੍ਰਤਾਪ ਸਿੰਘ ਜੀ ਨੇ ਇਹਨਾਂ ਦੀ ਆ ਕੇ ਬਾਂਹ ਫੜੀ ਹੈ, ਇਹਨਾਂ ਦੋਨਾਂ ਭਰਾਵਾਂ ਦੇ ਨਾਲ ਤੁਰੇ ਨੇ ਤੇ ਕਿਹਾ ਹੈ ਕਿ ਜੇਕਰ ਕੋਈ ਇਹਨਾਂ ਦੀ ਪੁਲਿਸ ਪ੍ਰਸ਼ਾਸਨ ਜਾਂ ਕੋਈ ਹੋਰ ਇਹਨਾਂ ਤੇ ਕੋਈ ਕਾਰਵਾਈ ਕਰੇਗਾ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਮੈਨੂੰ ਮਿਲਣਾ ਪਵੇਗਾ। ਤੇ ਉਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਜੇਕਰ ਕੋਈ ਦਲਿਤ ਭਾਈਚਾਰੇ ਦੇ ਨਾਲ ਜਾਂ ਫਿਰ ਕਿਸੇ ਹੋਰ ਭਾਈਚਾਰੇ ਦੇ ਨਾਲ ਕੋਈ ਅਜਿਹਾ ਹੁੰਦਾ ਏ ਤਾਂ ਸਭ ਤੋਂ ਪਹਿਲਾਂ ਉਸ ਨੂੰ ਵੀਰ ਪ੍ਰਤਾਪ ਜੀ ਦੇ ਨਾਲ ਸਾਹਮਣਾ ਕਰਨਾ ਪਵੇਗਾ। Aone punjabi tv ਲਈ ਸਤਪਾਲ ਭਾਗੀਕੇ ਦੀ ਵਿਸ਼ੇਸ਼ ਰਿਪੋਰਟ।
ਅੱਛਾ ਬਰਿੰਦਰ ਸਿੰਘ ਜੀ, ਕੀ ਮਾਮਲਾ ਸੀ ਤੁਹਾਡੀ ਜਿਹੜੀ ਇਹ ਪਿੰਡ ਕੁੱਸਾ ਦੀ ਪੰਚਾਇਤ ਵੱਲੋਂ ਤੇ ਜੱਗੀ ਸਰਪੰਚ ਆ ਜਿਹੜਾ ਮੌਜੂਦਾ ਪਿੰਡ ਦਾ ਸਰਪੰਚ ਆ, ਉਹਦੇ ਵੱਲੋਂ ਕੁੱਟਮਾਰ ਕੀਤੀ ਗਈ ਆ, ਪੂਰਾ ਮਾਮਲਾ ਕੀ ਸੀ?
ਪਤਾ ਹੀ ਨਹੀਂ ਜੀ ਕੀ ਮਾਮਲਾ ਸੀਗਾ, ਕੁਛ ਨਹੀਂ ਪਤਾ ਲੱਗਿਆ, ਸਿੱਧੀ ਕੁੱਟਮਾਰ ਕਰਨ ਲੱਗ ਪਏ ਜੀ। ਬੋਡੀ ਬੈਠੇ ਬੈਠੇ ਸੀਗੇ ਅਸੀਂ ਜੀ, ਉੱਥੋਂ ਕੁੱਟਮਾਰ ਕਰਕੇ ਸਿੱਧਾ ਪਿੰਡ ਲੈ ਗਏ, ਸੱਥ ਦੇ ਵਿੱਚ ਲੈ ਗਏ। ਸਾਰੀ ਮੌਕੇ ਤੇ ਪੰਚਾਇਤ ਸ਼ਾਮਲ ਸੀਗੀ, ਕੋਈ ਪੁੱਛ ਦੱਸ ਨਹੀਂ ਕੀਤੀ ਗਈ, ਉੱਥੇ ਵੀ ਸਿੱਧੀ ਕੁੱਟਮਾਰ ਕਰਨ ਲੱਗ ਗਏ ਜੀ।
ਕੀ ਕੌਣ ਬੰਦੇ ਸੀ ਉਹ ਔਰ ਕੀ ਕਹਿ ਰਹੇ ਸੀ?
ਬਸ ਜੀ ਸਿੱਧਾ ਉਹ ਕਹਿੰਦੇ ਸੀ ਵੀ ਤੁਸੀਂ ਚੋਰੀ ਕੀਤੀ ਹੈਗੀ। ਗੋਰਾ ਜੰਗੀ ਸੀਗਾ, ਉਹਨੂੰ ਸਰਪੰਚ ਨੇ ਦਾਰੂ ਪਿਆ ਕੇ ਤੇ ਉਹਨੂੰ ਕਹਿੰਦਾ ਸੀਗਾ ਵੀ ਇਹਨਾਂ ਦਾ ਨਾਂ ਲਓ ਵੀ ਤੁਸੀਂ ਚੋਰੀ ਕੀਤੀ ਹੈਗੀ। ਜਾਂ ਜਿਹਦੀ ਕੋਠੀ ਦੇ ਵਿੱਚ ਚੋਰੀ ਕਹਿੰਦੇ ਸੀਗੇ ਕੀਤੀ ਹੈਗੀ, ਉਹ ਜ਼ਿਮੀਂਦਾਰ ਨੂੰ ਸੱਦਿਆ ਸੀਗਾ ਜੀ, ਤੇ ਉਹ ਜ਼ਿਮੀਂਦਾਰ ਨੂੰ ਸੱਦਿਆ ਸੀ ਤੇ ਉਹਨੂੰ ਥਾਣੇ 'ਚ ਜਦੋਂ ਉਹਨਾਂ ਨੇ ਫੋਨ ਲਾਇਆ, ਉਹ ਕਹਿੰਦੇ ਵੀ ਮੇਰਾ ਕੁਛ ਚੱਕਿਆ ਨਹੀਂ ਗਿਆ, ਚੋਰੀ ਕੁਛ ਵੀ ਨਹੀਂ ਹੋਇਆ। ਤੇ ਉਹ ਕਹਿੰਦਾ ਵੀ ਮੇਰੇ ਵੱਲੋਂ ਮੈਂ ਕੁਛ ਨਹੀਂ ਲਿਖਾਉਣਾ ਹੈਗਾ ਤੇ ਵੀ ਨਜਾਇਜ਼ ਮੈਂ ਕੋਈ ਕੁਛ ਨਹੀਂ ਕਰਵਾਉਣਾ।
ਕਦੋਂ ਦੇ ਤੁਸੀਂ ਹਸਪੀਟਲ 'ਚ ਪਏ ਹੋ?
ਪਹਿਲਾਂ ਜੀ 21 ਤਰੀਕ ਨੂੰ ਆਇਆ ਸੀਗਾ, ਉਦੋਂ ਦਾਖਲ ਹੋਣ ਲਈ ਆਇਆ ਸੀਗਾ ਤੇ ਉਹਨਾਂ ਨੇ ਜਾਂ ਸਿਫਾਰਸ਼ਾਂ ਪਵਾ ਕੇ ਦਾਖਲ ਹੋਣ ਲਈ ਇੱਥੇ ਕਰਨ ਲਈ ਮਨਾ ਕਰ ਦਿੱਤਾ ਸੀਗਾ ਤੇ ਫੇਰ ਮੇਰੇ ਤੇ ਕੁੱਟਮਾਰ ਕੀਤੀ ਤੇ ਤਿੰਨ ਵਾਰੀ ਮਸ਼ੱਕਤ ਹੋਈ ਆ ਮੇਰੇ ਤੇ ਜੀ, ਕੋਈ ਕਾਰਵਾਈ ਨਹੀਂ ਉਹਨਾਂ ਤੇ ਹੋਈ ਤੇ ਏਦਾਂ ਫਿਰਦੇ ਆ ਕੇ ਖੁੱਲੇ।
ਤੇ ਪੁਲਿਸ ਪ੍ਰਸ਼ਾਸਨ ਕੋਈ ਆਇਆ ਤੁਹਾਡੇ ਬਿਆਨ ਲੈਣ ਜਾਂ ਪੁੱਛਣ?
ਕੋਈ ਵੀ ਨਹੀਂ ਆਇਆ ਜੀ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੰਗ ਇਨਸਾਫ ਦੀ ਜੀ।
ਜੀ।
ਇੱਕ ਮਸਲਾ ਇੱਕ ਹੋਰ ਹੈਗਾ, ਜਦੋਂ ਇਹ ਦਾਖਲ ਹੋਣ ਵਾਸਤੇ ਆਇਆ ਸਿਵਲ ਹਸਪਤਾਲ ਮੋਗਾ ਦੇ ਵਿੱਚ ਮਿਤੀ 21 ਤਰੀਕ ਨੂੰ, 21 ਫਰਵਰੀ ਨੂੰ, ਇਸ ਦੇ ਕੋਲੇ ਪੈਸੇ ਹੈ ਨਹੀਂ ਸੀ। ਕਿੱਡੀ ਸ਼ਰਮ ਦੀ ਗੱਲ ਆ, ਇੱਕ ਪਾਸੇ ਸਰਕਾਰ ਦਾਅਵੇ ਕਰਦੀ ਹੈ ਵੱਡੇ ਵੱਡੇ ਵੀ ਇਹ ਆਮ ਬੰਦੇ ਦੀ ਸਰਕਾਰ ਆ, ਇੱਥੇ ਹਰ ਇਨਸਾਨ ਨੂੰ ਇਨਸਾਫ ਮਿਲਦਾ। ਇੱਕ ਮਜ਼ਦੂਰ ਗਰੀਬ ਕੋਲੇ ਦਾਖਲ ਹੋਣ ਵਾਸਤੇ ਪੈਸੇ ਹੈ ਨਹੀਂ ਸੀ, ਉਹਨੂੰ ਦਾਖਲ ਕੀਤੇ ਬਗੈਰ ਮੋੜ ਦਿੱਤਾ ਜਾਂਦਾ। ਬਾਅਦ ਵਿੱਚ ਉਹ 23 ਤਰੀਕ ਨੂੰ ਆਉਂਦਾ, 23 ਤਰੀਕ ਦੀ ਸਲਿੱਪ ਕੱਟੀ ਹੋਈ ਹੈ ਸਰਕਾਰੀ ਹਸਪਤਾਲ ਦੇ ਸਟਾਫ ਨੇ ਤੇ ਰਜਿਸਟਰ ਤੇ 24 ਤਰੀਕ ਦਾ ਚੜਾਇਆ ਹੋਇਆ, 24 ਤਰੀਕ ਨੂੰ ਪਾਇਆ ਹੋਇਆ ਵਾ ਰਜਿਸਟਰ ਦੇ ਵਿੱਚ ਵੀ ਇਹ ਦਾਖਲ ਆ। ਹਜੇ ਤੱਕ ਉਹਦਾ ਰੁੱਕਾ ਨਹੀਂ ਪਹੁੰਚਿਆ ਸਿਵਲ ਹਸਪਤਾਲ ਤੋਂ ਥਾਣੇ ਦੇ ਵਿੱਚ। ਰੁੱਕਾ ਨਾ ਭੇਜਣ ਕਰਕੇ ਪੁਲਿਸ ਨੇ ਬਿਆਨ ਨਹੀਂ ਲਿੱਤੇ। ਇੱਥੇ ਸਿਵਲ ਹਸਪਤਾਲ ਦੇ ਪ੍ਰਸ਼ਾਸਨ ਦੀ ਵੀ ਗਲਤੀ ਹੈ। ਸੋ ਮੈਂ ਐਸਐਮਓ ਸਾਹਿਬ ਨੂੰ ਹੁਣ ਮਿਲ ਕੇ ਜਾਊਂਗਾ ਆਪਣੇ ਸੰਗਠਨ ਵੱਲੋਂ ਔਰ ਇਹਨਾਂ ਦੇ ਪਰਿਵਾਰ ਵੱਲੋਂ ਵੀ ਇਸ ਲੜਕੇ ਦਾ ਧਿਆਨ ਰੱਖਿਆ ਜਾਵੇ, ਇਹਦਾ ਜਿਹੜਾ ਆਪਰੇਸ਼ਨ ਹੈ, ਇਹਦੀ ਜਿਹੜੀ ਲੱਤ ਫ੍ਰੈਕਚਰ ਹੋਈ ਹੈ, ਉਹਦਾ ਸਹੀ ਤਰ੍ਹਾਂ ਇਲਾਜ ਕੀਤਾ ਜਾਵੇ। ਇਹ ਮੈਂ ਐਸਐਮਓ ਸਾਹਿਬ ਨੂੰ ਮਿਲ ਕੇ ਜਾਊਂਗਾ, ਇਸ ਬਾਰੇ ਉਹਨਾਂ ਦੇ ਧਿਆਨ ਦੇ ਵਿੱਚ ਲਿਆ ਕੇ ਜਾਊਂਗਾ। ਜੈ ਹਿੰਦ, ਜੈ ਭਾਰਤ।
ਗੁਰਵਿੰਦਰ, ਕੀ ਮਾਮਲਾ ਕੀ ਹੈ? ਤੇਰੇ ਭਰਾ ਦੀ ਜਿਹੜੀ ਕੁੱਟਮਾਰ ਹੋਈ ਹੈ, ਤੈਨੂੰ ਜੇਲ੍ਹ ਭੇਜਿਆ ਗਿਆ, ਕੀ ਮਾਮਲਾ ਸੀ?
ਮਾਮਲਾ ਜੀ ਕੁਛ ਨਹੀਂ ਸੀਗਾ ਜੀ, ਮੈਂ ਕੰਮ ਤੋਂ ਆ ਰਿਹਾ ਸੀਗਾ ਤੇ ਮੈਨੂੰ ਕਹਿੰਦੇ ਵੀ ਐਂ ਕਰਕੇ ਤੇਰਾ ਭਰਾ ਐਂ ਕਰਕੇ ਆਇਆ, ਇਹ ਕਰਕੇ ਆਇਆ, ਵੀ ਕਿੱਥੇ ਆਓ। ਮੈਂ ਕਿਹਾ ਜੀ ਮੈਨੂੰ ਤਾਂ ਪਤਾ ਨਹੀਂਗਾ, ਵੀ ਇੱਧਰ ਆਇਆ ਵਾ ਮਾੜਾ ਜਿਹਾ ਕੰਮ ਆ। ਤੇ ਬਾਅਦ ਵਿੱਚੋਂ ਮੈਨੂੰ ਲੈ ਗਏ ਤੇ ਲਿਜਾ ਕੇ ਜੀ ਕੁੱਟਮਾਰ ਕੀਤੀ ਮੇਰੇ ਨਾਲ ਵੀ, ਮੇਰੇ ਭਰਾ ਨਾਲ ਵੀ।
ਕੌਣ ਕੌਣ ਬੰਦੇ ਸੀ?
ਉਹ ਜੀ ਗੁਰਜੰਟ ਸਿੰਘ ਤੇ ਹੋਰ ਉਹਦੇ ਨਾਲ ਕਾਫੀ ਜਾਣੇ ਸੀਗੇ ਜੀ।
ਤੇ ਪੁਲਿਸ ਨੇ ਕੀ ਕਾਰਵਾਈ ਕੀਤੀ? ਪੁਲਿਸ ਨੇ ਨਹੀਂ ਕੋਈ ਕਾਰਵਾਈ ਕੀਤੀ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਸਰ। ਇਹ ਕਹਿੰਦੇ ਸੀਗੇ ਵੀ ਝੂਠਾ ਇਲਜ਼ਾਮ ਲਾ ਕੇ ਚੋਰੀ ਦਾ ਪਰਚਾ ਪਾਉਣਾ ਵਾ ਤੇ
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਹੀ ਕਰਦੇ ਆ ਜੀ, ਮੇਰੇ ਭਰਾ ਦਾ ਦੇਖ ਲਓ ਜੀ ਕੀ ਹਾਲ ਕੀਤਾ ਵਾ, ਤੇ ਅਸੀਂ ਮੰਗ ਇਹੀ ਕਰਦੇ ਆ ਵੀ ਪਿੰਡ ਵਾਲਿਆਂ ਤੇ ਕਾਰਵਾਈ ਕੀਤੀ ਜਾਵੇ ਜੀ।
ਹਾਂਜੀ ਪ੍ਰਧਾਨ ਜੀ, ਕੀ ਮਾਮਲਾ ਹੈ ਪੂਰਾ ਜਿਹੜਾ ਪਿੰਡ ਕੁੱਸੇ ਦੀ ਮੌਜੂਦਾ ਜਿਹੜੀ ਸਾਰੀ ਪੰਚਾਇਤ ਆ ਔਰ ਜੱਗੀ ਸਰਪੰਚ ਆ ਜਿਹੜਾ, ਜੱਗਾ ਸਰਪੰਚ ਆ ਜਿਹੜਾ ਹੈਗਾ, ਉਹਨੇ ਇਹ ਵਰਿੰਦਰ ਜਿਹੜਾ ਹੈਗਾ ਇਹਦੀ ਕੁੱਟਮਾਰ ਕੀਤੀ ਹੈ, ਇਹ ਪੂਰਾ ਮਾਮਲਾ ਕੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਵਾਲਮੀਕੀ, ਜੈ ਹਿੰਦ ਜੀ।
ਇਹ ਮਸਲਾ ਜੀ ਗੁਰਵਿੰਦਰ ਸਿੰਘ ਵਾਸੀ ਕੂਸਾ ਪਿੰਡ ਦਾ ਰਹਿਣ ਵਾਲਾ, ਬਲਵੀਰ ਸਿੰਘ ਦਾ ਲੜਕਾ, ਮਿਹਨਤ ਮਜ਼ਦੂਰੀ ਦਾ ਕੰਮ ਕਰਦਾ। ਸਾਡੇ ਆਜ਼ਾਦ ਕ੍ਰਾਂਤੀਕਾਰੀ ਦਲ ਸੰਗਠਨ ਦੇ ਵਿੱਚ ਬਲਜੀਤ ਸਿੰਘ ਲੇਬਰ ਦਾ ਸਾਡਾ ਜਿਹੜਾ ਵਿੰਗ ਦਾ ਇੰਚਾਰਜ ਆ ਫਤਿਹਗੜ੍ਹ ਕੋਰੋਟਾਣਾ ਤੋਂ, ਉਸਨੇ ਮੈਨੂੰ ਇਤਲਾਹ ਦਿੱਤੀ ਕਿ ਕੂਸੇ ਪਿੰਡ ਦੇ ਵਿੱਚ ਇੱਕ ਦਲਿਤ ਸਮਾਜ ਦੇ ਪਰਿਵਾਰ ਨਾਲ ਬਹੁਤ ਅਤਿਆਚਾਰ ਹੋਇਆ। ਮਿਤੀ 18 ਫਰਵਰੀ ਨੂੰ ਪਹਿਲਾਂ ਬੋਡੇ ਵਾਲੇ ਮੋੜ ਤੇ ਉੱਥੇ ਇਹਨਾਂ ਪੂਰੇ ਪਰਿਵਾਰ ਨਾਲ, ਯਾਨੀ ਕਿ ਇਹਦੇ ਭਰਾ ਨਾਲ, ਧਰਮਿੰਦਰ ਨਾਲ ਤੇ ਗੁਰਵਿੰਦਰ ਨਾਲ ਉਕਤ ਦੋਸ਼ੀਆਂ ਵੱਲੋਂ ਜਿਹੜੇ ਹੈਗੇ ਆ ਗੁਰਜੀਤ ਸਿੰਘ, ਗੁਰਜੰਟ ਸਿੰਘ ਵਗੈਰਾ ਵਗੈਰਾ, ਇਹਨਾਂ ਨੇ ਕੁੱਟਮਾਰ ਕੀਤੀ ਹੈ। ਉਸ ਤੋਂ ਬਾਅਦ ਇਹਨਾਂ ਨੇ ਝੂਠਾ ਪਰਚਾ ਪਵਾਉਣ ਦੀ ਬੱਧਨੀ ਥਾਣੇ ਇਹਨਾਂ ਦੋਵਾਂ ਭਰਾਵਾਂ ਨੂੰ, ਨਾਲ ਕੁਝ ਹੋਰ ਬੰਦੇ ਸੀਗੇ, ਉਹਨਾਂ ਨੂੰ ਚੋਰੀ ਦੇ ਪਰਚੇ ਵਿੱਚ ਫਸਾਉਣ ਵਾਸਤੇ ਥਾਣਾ ਬੱਧਨੀ ਕਲਾਂ ਦੇ ਵਿੱਚ ਫੜਾ ਦਿੱਤਾ। ਆਪ ਹੀ ਉਹ ਲੈ ਕੇ ਆਏ ਆ ਕੁੱਟ ਕੇ ਤੇ ਆਪ ਹੀ ਥਾਣੇ ਛੱਡ ਆਏ ਆ। ਪਹਿਲਾਂ ਉਹਨਾਂ ਨੇ ਬੋਡੀ ਉੱਥੇ ਪੁਲ ਤੇ ਕੁੱਟਿਆ ਇਹਨਾਂ ਲੜਕਿਆਂ ਨੂੰ, ਗਰੀਬ ਪਰਿਵਾਰ ਤੋਂ ਇਹ ਲੜਕੇ ਆ, ਉਹ ਜਨਰਲ ਜਾਤੀ ਦੇ ਆ। ਪਹਿਲਾਂ ਇਹਨਾਂ ਨੂੰ ਕੁੱਟਮਾਰ ਕੀਤੀ, ਬਾਅਦ ਵਿੱਚ ਉਹ ਥਾਣੇ ਛੱਡੇ ਆਏ। ਜਦੋਂ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਐਸਐਚਓ ਸਾਹਿਬ ਨੇ ਥਾਣਾ ਬੱਧਨੀ ਕਲਾਂ ਦੇ ਨੇ, ਤੇ ਇਹ ਮੁੰਡੇ ਨਿਰਦੋਸ਼ ਸੀਗੇ, ਉਹਨਾਂ ਨੇ ਇਹਨਾਂ ਦੇ ਪਰਚਾ ਨਹੀਂ ਦਰਜ ਕੀਤਾ, ਉਹਨਾਂ ਨੇ ਇਹਨਾਂ ਨੂੰ ਛੱਡਤਾ। ਤੇ ਜਿਹੜਾ ਧਰਮਿੰਦਰ ਸੀਗਾ ਉਹਨੂੰ ਕੋਈ ਇੱਕ ਛੋਟਾ ਮੋਟਾ ਜਿਹਾ ਪਰਚਾ ਪਾ ਕੇ 751 ਦਾ ਉਹਦੀ ਬੰਦੀ ਪਾ ਦਿੱਤੀ। ਉਸ ਤੋਂ ਬਾਅਦ 21 ਤਰੀਕ ਨੂੰ ਗੁਰਵਿੰਦਰ ਸਿੰਘ ਨੂੰ ਦੁਪਹਿਰ ਦੇ ਤਕਰੀਬਨ 12-1 ਵਜੇ ਦਾ ਟਾਈਮ ਹੋਊਗਾ, ਫਿਰ ਕੁੱਟਿਆ ਮਾਰਿਆ ਗਿਆ ਤੇ ਉਹਨੂੰ ਧਮਕੀਆਂ ਦਿੱਤੀਆਂ ਗਈਆਂ। ਫਿਰ 24 ਤਰੀਕ ਨੂੰ ਗੁਰਵਿੰਦਰ ਸਿੰਘ ਬਹੁਤ ਮਾੜੀ ਹਾਲਤ ਦੇ ਵਿੱਚ ਇੱਥੇ ਆ ਕੇ ਸਿਵਲ ਹਸਪਤਾਲ ਮੋਗਾ ਦਾਖਲ ਹੁੰਦਾ। 21 ਤਰੀਕ ਨੂੰ ਜਦੋਂ ਇਹਨਾਂ ਕੁੱਟਮਾਰ ਹੋਈ ਹੈ, ਸਿਵਲ ਹਸਪਤਾਲ ਮੋਗੇ ਦਾਖਲ ਹੋਣ ਵਾਸਤੇ ਆਇਆ ਸੀਗਾ। ਕਿੱਡੀ ਸ਼ਰਮ ਦੀ ਗੱਲ ਹੈ, ਇੱਕ ਮਜ਼ਦੂਰ ਕੋਲੇ ਦਾਖਲ ਹੋਣ ਵਾਸਤੇ ਪੈਸੇ ਨਹੀਂ ਸੀਗੇ ਤੇ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਪਈ ਹੈ ਕਿ ਆਮ ਆਦਮੀ ਦੀ ਸਰਕਾਰ ਹੈ। ਸ਼ਰਮ ਆਉਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ। 18 ਤਰੀਕ ਤੋਂ ਲੈ ਕੇ ਅੱਜ 1 ਤਰੀਕ ਹੋ ਗਈ ਹੈ, ਇੱਕ ਗਰੀਬ ਪਰਿਵਾਰ ਨਾਲ ਜ਼ੁਲਮ ਹੋਇਆ, ਇੱਕ ਗਰੀਬ ਪਰਿਵਾਰ ਨਾਲ ਤਸ਼ੱਦਦ ਹੋਈ ਹੈ। ਉਹਨਾਂ ਦਾ ਲੜਕਾ ਗਰੀਬ ਪਰਿਵਾਰ ਦਾ ਲੱਤ ਤੋੜ ਕੇ ਮੰਜੇ ਤੇ ਪਾਇਆ ਪਿਆ ਸਿਵਲ ਹਸਪਤਾਲ ਦੇ ਵਿੱਚ। ਨਾ ਤਾਂ ਹਜੇ ਤੱਕ ਸਿਵਲ ਹਸਪਤਾਲ ਦੇ ਵਿੱਚ ਪੁਲਿਸ ਬੱਧਨੀ ਕਲਾਂ ਦੀ ਬਿਆਨ ਲੈਣ ਆਈ ਹੈ, ਨਾ ਕੋਈ ਕਾਰਵਾਈ ਹੋਈ ਹੈ। ਦੱਸੋ ਕਾਹਦੀ ਸਰਕਾਰ ਹੈ ਇਹ? ਅਸੀਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਿ ਇਸ ਮਸਲੇ ਨੂੰ ਥੋੜਾ ਗੌਰ ਨਾਲ ਦੇਖਿਆ ਜਾਵੇ, ਕਿਤੇ ਚੰਦ ਭਾਨ ਵਾਂਗੂ ਇਹ ਮਸਲਾ ਵੀ ਭਖ ਨਾ ਜਾਵੇ, ਚੰਦ ਭਾਨ ਦੇ ਮਸਲੇ ਵਾਂਗੂ।
ਤੇ ਗਰੀਬ ਪਰਿਵਾਰ ਨਾਲ ਜ਼ੁਲਮ ਹੋਇਆ, ਇਹਦੀ ਲੱਤ ਟੁੱਟੀ ਹੋਈ ਹੈ ਲੜਕੇ ਦੀ। ਜਿਹੜੇ ਉਕਤ ਦੋਸ਼ੀ ਆ ਸਾਰੇ ਸਣੇ ਪੰਚਾਇਤ, ਉਹਨਾਂ ਦੇ ਅਸੀਂ ਕਾਰਵਾਈ ਦੀ ਮੰਗ ਕਰਦੇ ਆ। ਜੇ ਪੁਲਿਸ ਨੇ ਕਾਰਵਾਈ ਨਾ ਕੀਤੀ, ਤਿੱਖਾ ਸੰਘਰਸ਼ ਵਿੱਢਿਆ ਜਾਊਗਾ ਸਾਡੀ ਜਥੇਬੰਦੀ ਵੱਲੋਂ, ਮਜ਼ਦੂਰ ਜਥੇਬੰਦੀਆਂ ਵੱਲੋਂ। ਮਜ਼ਦੂਰ ਜਥੇਬੰਦੀਆਂ ਨੂੰ ਹੱਥ ਜੋੜ ਕੇ ਬੇਨਤੀ ਆ, ਆਪਦੇ ਮਜ਼ਦੂਰਾਂ ਨੂੰ, ਭਾਈਚਾਰਿਆਂ ਨੂੰ ਬਚਾ ਲਓ, ਨਹੀਂ ਤਾਂ ਤੁਹਾਨੂੰ ਇਹ ਕੱਲਾ ਕੱਲਾ ਕਰਕੇ ਕੁੱਟਣਗੇ ਤੇ ਬਾਅਦ 'ਚ ਤੁਹਾਡਾ ਕਿਸੇ ਨੇ ਸਾਥ ਵੀ ਨਹੀਂ ਦੇਣਾ। ਜੈ ਹਿੰਦ, ਜੈ ਵਾਲਮੀਕੀ।